ਅੱਜ ਬਣਾਉਣ ਲੱਗੇ ਹਾਂ ਜੀ ਲੱਡੂ, ਜਿਹੜੇ ਕਿ ਬਹੁਤ ਘੱਟ ਮਿਹਨਤ ਨਾਲ ਤਿਆਰ ਹੁੰਦੇ ਨੇਗੇ ਤੇ ਜਿਹੜੇ ਮਿਹਨਤ ਨਹੀਂ ਕਰਨਾ ਚਾਹੁੰਦੇ, ਮਿੱਠਾ ਖਾਣ ਦੇ ਸ਼ੌਕੀਨ ਨੇ, ਉਹ ਰੈਸਪੀ ਨੂੰ ਬਣਾ ਸਕਦੇ ਨੇ। ਇਹਦੇ ਲਈ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਜੀ ਇੱਕ ਕੌਲੀ ਖੰਡ ਦੀ ਤੇ ਇੱਕ ਕੌਲੀ ਪਾਣੀ ਦੀ ਪਾ ਕੇ ਇਹਨੂੰ ਆਪਾਂ ਗਰਮ ਹੋਣ ਵਾਸਤੇ ਰੱਖਤਾ ਸੀਗਾ। ਜਦੋਂ ਚੰਗੀ ਤਰ੍ਹਾਂ ਇਹ ਮਿਕਸ ਹੋ ਜੇ, ਦੋ ਕੁ ਉਬਾਲੇ ਆ ਜਾਣ, ਤਾਂ ਆਪਾਂ ਚੈੱਕ ਕਰਕੇ ਦੇਖ, ਮਤਲਬ ਚਿਪ ਚਿਪੀ ਜਿਹੜੀ ਚਾਸਨੀ ਉਹ ਤਿਆਰ ਹੋਣੀ ਚਾਹੀਦੀ ਹੈਗੀ। ਇੱਕ ਤਾਰ ਦੀ ਚਾਸਨੀ ਜਿਹੜੀ ਉਹ ਆਪਾਂ ਤਿਆਰ ਨਹੀਂ ਕਰਨੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਇਲਾਇਚੀ ਪਾਊਡਰ, ਮਤਲਬ ਫਲੇਵਰ ਵਾਸਤੇ ਆਪਾਂ ਇਹਦੇ ਵਿੱਚ ਇਲਾਇਚੀ ਪਾਊਡਰ ਪਾ ਸਕਦੇ ਹਾਂ। ਫੂਡ ਕਲਰ ਵੀ ਆਪਾਂ ਇਹਦੇ ਵਿੱਚ ਵਰਤ ਸਕਦੇ ਹਾਂ, ਪਰ ਬਿਨਾਂ ਫੂਡ ਕਲਰ ਤੋਂ ਵੀ ਬਹੁਤ ਟੇਸਟੀ ਬਣਦੇ ਨੇ ਲੱਡੂ। ਤੇ ਇੱਧਰ ਆਪਾਂ ਲਈ ਹੋਈ ਹੈ ਜੀ ਬੂੰਦੀ, ਜਿਹੜੀ ਕਿ ਆਪਾਂ ਦਹੀਂ 'ਚ ਪਾਉਂਦੇ ਹੁੰਦੇ ਹੈਗੇ, ਉਹ ਵਾਲੀ ਆ। ਇਹ ਆਪਾਂ ਸਿੰਪਲ ਵਾਲੀ ਲਈ ਆ ਬਿਨਾਂ ਨਮਕ ਤੋਂ ਤੇ ਵਧੀਆ ਫਰੈਸ਼ ਹੋਣੀ ਚਾਹੀਦੀ। ਕਈ ਵਾਰ ਇਹਦੇ ਵਿੱਚ ਤੇਲ ਦੀ ਹੋਰ ਹੀ ਸਮੈਲ ਜਿਹੀ ਆਉਂਦੀ ਹੁੰਦੀ ਹੈਗੀ, ਇਸ ਕਰਕੇ ਵਧੀਆ ਖਾ ਕੇ ਦੇਖ ਲਿਓ ਪਹਿਲਾਂ ਵੀ, ਵਧੀਆ ਫਰੈਸ਼ ਹੋਣੀ ਚਾਹੀਦੀ ਹੈਗੀ। ਤੇ ਹੁਣ ਇਹਦੇ ਵਿੱਚ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਤਾਂ ਜੋ ਜਿਹੜੀ ਚਾਸਨੀ ਹੈਗੀ ਉਹ ਇਹਦੇ ਵਿੱਚ ਚੰਗੀ ਤਰ੍ਹਾਂ ਅਬਜ਼ੌਰਬ ਹੋ ਜੇ ਤੇ ਜਿਹੜਾ ਸਾਰਾ ਮਤਲਬ ਚਾਸਨੀ ਦਾ ਰਸ ਹੈ ਉਹ ਇਹਨਾਂ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜੇ। ਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਪਾਣੀ ਸੀਗਾ ਸਾਰਾ ਖੰਡ ਵਾਲਾ, ਉਹ ਵਧੀਆ ਇਹਨੇ ਸਾਰਾ ਸੋਖ ਲਿਆ। ਤੇ ਹੁਣ ਆਪਾਂ ਇਹਨੂੰ ਗੈਸ ਨੂੰ ਮੀਡੀਅਮ ਤੇ ਕਰ ਲੈਣਾ ਤੇ ਇਹਨੂੰ ਆਪਾਂ ਕੜਛੀ ਦੀ ਸਹਾਇਤਾ ਨਾਲ ਮੈਸ਼ ਕਰ ਲੈਣਾ। ਜ਼ਿਆਦਾ ਵੀ ਮੈਸ਼ ਨਹੀਂ ਕਰਨਾ ਹੈਗਾ, ਬਸ ਹਲਕਾ ਜਿਹਾ ਆਪਾਂ ਇਹਨੂੰ ਦਬਾ ਦਬਾ ਕੇ ਮੈਸ਼ ਕਰ ਲੈਣਾ ਗਾ, ਵੀ ਤਾਂ ਜੋ ਜਿਹੜੇ ਆਪਣੇ ਲੱਡੂ ਆ ਵਧੀਆ ਵੱਟ ਕੇ ਤਿਆਰ ਹੋਣ। ਬੂੰਦੀ ਆਪਾਂ ਜ਼ਿਆਦਾ ਨਹੀਂ ਫੇਹਣੀ, ਬੂੰਦੀ ਵੀ ਵਿੱਚ ਰੱਖਣੀ ਆ, ਤਾਂ ਹੀ ਜਿਹੜੇ ਬੂੰਦੀ ਵਾਲੇ ਲੱਡੂ ਆ ਮਿੰਟੋ ਮਿੰਟੀ ਬਣ ਕੇ ਤਿਆਰ ਹੁੰਦੇ ਨੇਗੇ। ਤਾਂ ਆਪਾਂ ਇਹਦੇ ਵਿੱਚ ਜਦੋਂ ਇਹ ਬਸ ਇਹਨੂੰ ਆਪਾਂ ਗੈਸ ਨੂੰ ਬੰਦ ਕਰ ਦੇਣਾ ਗਾ ਤੇ ਇਹਨੂੰ ਆਪਾਂ ਠੰਡਾ ਕਰਨਾ ਤੇ ਕਿਸੇ ਵੀ ਆਪਾਂ ਇਹਨੂੰ ਖੁੱਲ੍ਹੇ ਭਾਂਡੇ ਵਿੱਚ ਪਾ ਲਾਂਗੇ। ਤੇ ਫਲੇਵਰ ਇਹਦੇ ਵਿੱਚ ਆਪਾਂ ਡਰਾਈ ਫਰੂਟ ਜਿਹੜੇ ਕਿ ਜੋ ਤੁਹਾਨੂੰ ਪਸੰਦ ਨੇ ਉਹ ਆਪਾਂ ਇਹਦੇ ਵਿੱਚ ਪਾ ਸਕਦੇ ਹੈਗੇ। ਮੈਂ ਇਕੱਲੇ ਲਏ ਹੋਏ ਨੇ ਜੀ ਮਗਜ਼, ਜਿਹੜੇ ਕਿ ਆਪਾਂ ਪਹਿਲਾਂ ਹੀ ਡਰਾਈ ਰੋਸਟ ਕਰ ਲਏ ਸੀਗੇ। ਤੇ ਇਹਨਾਂ ਨੂੰ ਆਪਾਂ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤੇ ਇਹਨਾਂ ਨੂੰ ਆਪਾਂ ਹੁਣ ਠੰਡਾ ਹੋਣ ਵਾਸਤੇ ਰੱਖ ਦੇਣਾ। ਜ਼ਿਆਦਾ ਆਪਾਂ ਠੰਡਾ ਨਹੀਂ ਕਰਨਾ, ਮਤਲਬ ਓਨਾ ਕੁ ਠੰਡਾ ਕਰ ਲੈਣਾ ਵੀ ਜਿੰਨੇ ਕੁ ਆਪਾਂ ਲੱਡੂਆਂ ਨੂੰ ਵੱਟ ਸਕੀਏ ਹੱਥ ਨਾਲ, ਵੀ ਹੱਥਾਂ ਨੂੰ ਗਰਮ ਨਾ ਲੱਗਣ। ਤੇ ਹੁਣ ਆਪਾਂ ਇਹਨੂੰ 5 ਕੁ ਮਿੰਟ ਵਾਸਤੇ ਰੈਸਟ ਵਾਸਤੇ ਰੱਖਤਾ ਸੀਗਾ ਵੀ ਇਹ ਵਧੀਆ ਜਿਹੜਾ ਠੰਡਾ ਹੋ ਜੇ। ਤੇ ਉਸ ਤੋਂ ਬਾਅਦ ਇਹ ਜਦੋਂ ਠੰਡਾ ਹੋ ਗਿਆ ਤਾਂ ਆਪਾਂ ਇਹਨੂੰ ਵੱਟਣੇ ਸਟਾਰਟ ਕਰਤੇ ਸੀ। ਤੇ ਜਦੋਂ ਮੈਂ ਲੱਡੂ ਵੱਟ ਰਹੀ ਸੀ ਤਾਂ ਬਿਲਕੁਲ ਐਵੇਂ ਲੱਗ ਰਿਹਾ ਸੀ ਜਿਵੇਂ ਵਿਆਹ 'ਚ ਵੱਟ ਰਹੀ ਹੋਵੇ, ਕਿਉਂਕਿ ਜਦੋਂ ਪਹਿਲਾਂ ਵਿਆਹ ਹੁੰਦਾ ਸਾਰੇ ਕਹਿੰਦੇ ਵੀ ਲੱਡੂ ਵੱਟਣ ਆ ਜਾਓ ਭਾਈ, ਕਿਉਂਕਿ ਹੁਣ ਸਾਰੇ ਜਦੋਂ ਪਰਿਵਾਰ ਇਕੱਠੇ ਹੁੰਦੇ ਤਾਂ ਇੱਕ ਦੂਜੇ ਘਰ 'ਚ ਸਾਰਿਆਂ ਨੂੰ ਕਿਹਾ ਹੁੰਦਾ ਵੀ ਲੱਡੂ ਵੱਟਣੇ ਨੇ, ਆ ਜਾਓ। ਤੇ ਫਿਰ ਉਹ ਕੜਾਹੇ ਦੇ ਕੜਾਹੇ ਜਿਹੜੇ ਲੱਡੂਆਂ ਦੇ ਵੱਟਦੇ, ਤਾਂ ਇੱਥੇ ਉਹੀ ਫੀਲਿੰਗ ਆ ਰਹੀ ਸੀਗੀ। ਮੈਂ ਕਿਹਾ ਤਾਂ ਐਂ ਲੱਗ ਰਿਹਾ ਜਿਵੇਂ ਵਿਆਹ 'ਚ ਲੱਡੂ ਵੱਟ ਰਹੇ ਹੋਗੇ। ਤੇ ਬਹੁਤ ਹੀ ਟੇਸਟੀ ਬਣੇ ਸੀ ਜੀ, ਕਿਉਂਕਿ ਬਹੁਤ ਘੱਟ ਮਿਹਨਤ ਤੋਂ ਜਿਹੜੇ ਮਿੱਠਾ ਖਾਣ ਦੇ ਸ਼ੌਕੀਨ ਨੇ ਉਹ ਇਸ ਪ੍ਰਕਾਰ ਜਿਹੜੀ ਰੈਸਪੀ ਉਹ ਤਿਆਰ ਕਰ ਸਕਦੇ ਨੇ। ਪਰ ਜਿਹੜੇ ਮਖਾਣੇ ਨੇ, ਮੈਂ ਪਹਿਲਾਂ ਵੀ ਕਿਹਾ ਵੀ ਵਧੀਆ ਫਰੈਸ਼ ਹੋਣੇ ਚਾਹੀਦੇ ਨੇ, ਉਹਦੇ ਵਿੱਚ ਕੋਈ ਵੀ ਬੈਡ ਸਮੈਲ ਨਹੀਂ ਆਉਣੀ ਚਾਹੀਦੀ ਤੇ ਸਿੰਪਲ ਹੋਣੇ ਚਾਹੀਦੇ ਬਿਨਾਂ ਨਮਕ ਤੋਂ, ਤਾਂ ਫੇਰ ਹੀ ਜਿਹੜੇ ਆਪਣੇ ਲੱਡੂ ਨੇ ਉਹ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਤੇ ਇਹਦੇ ਵਿੱਚ ਆਪਾਂ ਕੁੱਟ ਕੇ ਕਾਲੀ ਮਿਰਚ ਵੀ ਪਾ ਸਕਦੇ ਹੈਗੇ। ਤੇ ਨਹੀਂ ਤੁਸੀਂ ਜੇਕਰ ਤੁਹਾਨੂੰ ਕਲਰ ਇਹਦਾ ਨਹੀਂ ਪਸੰਦ, ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਜਿਹੜਾ ਲੱਡੂਆਂ ਵਾਲਾ ਰੰਗ ਹੁੰਦਾ ਗਾ ਪੀਲਾ ਜਿਹਾ, ਉਹ ਵੀ ਤੁਸੀਂ ਇਹਦੇ ਵਿੱਚ ਜਦੋਂ ਚਾਸਨੀ ਤਿਆਰ ਕਰਨੀ ਉਦੋਂ ਇਹਨੂੰ ਪਾ ਕੇ ਤੇ ਵਧੀਆ ਜਿਹੜੇ ਲੱਡੂ ਨੇ ਉਹ ਬਣ ਕੇ ਤਿਆਰ ਹੁੰਦੇ ਨੇ। ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਨੇ, ਤੁਸੀਂ ਵੀ ਫੈਨ ਹੋ ਜਾਓਗੇ। ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ ਨੇ, ਬਹੁਤ ਹੀ ਘੱਟ ਮਿਹਨਤ 'ਤੇ ਤੇ ਬਹੁਤ ਹੀ ਜ਼ਿਆਦਾ ਸਵਾਦ। ਸੋ ਜ਼ਰੂਰ ਟਰਾਈ ਕਰਨਾ ਜੀ। ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।